ਸਤਨਾਮ ਸਿੰਘ, ਉਮਰ ਚਾਲੀ ਸਾਲ। ਫਰਵਰੀ ਦੋ ਹਜ਼ਾਰ ਬਾਈ ਦਾ ਇਹ ਮਾਮਲਾ, ਜਦੋਂ ਸਤਨਾਮ ਸਿੰਘ ਦੀ ਮੌਤ ਹੁੰਦੀ ਹੈ, ਘਰ ਦੇ ਵਿੱਚ ਹੀ ਉਹ ਮੌਜੂਦ ਸੀ। ਇਸ ਤੋਂ ਬਾਅਦ ਆਮ ਜਿਹੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਕਿ ਇਹ ਸਾਧਾਰਨ ਤੌਰ ਤੇ ਸਤਨਾਮ ਦੀ ਜਾਨ ਗਈ ਹੈ। ਪਤਨੀ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਘਰ ਦੇ ਅੰਦਰ ਹੀ ਸੀ, ਪਤਾ ਨਹੀਂ ਕੀ ਹੋਇਆ ਤੇ ਉਹਨਾਂ ਦੀ ਜਾਨ ਚਲੀ ਗਈ। ਸੱਪ ਦਾ ਕੱਟਣਾ ਬਾਅਦ ਦੇ ਵਿੱਚ ਇਸ ਦਾ ਕਾਰਨ ਪਰਿਵਾਰਕ ਮੈਂਬਰਾਂ ਨੇ ਦੱਸਿਆ ਸੀ। ਅੱਠ ਸਾਲ ਹੋ ਚੁੱਕੇ ਸੀ ਸਤਨਾਮ ਸਿੰਘ ਅਤੇ ਗੁਰਪ੍ਰੀਤ ਕੌਰ ਦੇ ਵਿਆਹ ਨੂੰ। ਵਿਆਹ ਤੋਂ ਬਾਅਦ ਘਰ ਦੇ ਵਿੱਚ ਤਿੰਨ ਬੱਚੇ ਵੀ ਸੀ ਅਤੇ ਇਸ ਪੂਰੀ ਕਹਾਣੀ ਦੇ ਵਿੱਚ ਨਵਾਂ ਮੋੜ ਉਦੋਂ ਆਉਂਦਾ ਹੈ ਜਦੋਂ ਸਤਨਾਮ ਦੀ ਭੈਣ, ਯਾਨੀ ਕਿ ਇਹਨਾਂ ਬੱਚਿਆਂ ਦੀ ਭੂਆ, ਪੁਲਿਸ ਦੇ ਕੋਲ ਜਾਂਦੀ ਹੈ ਅਤੇ ਆਖਦੀ ਹੈ ਕਿ ਇਹ ਕੋਈ ਸਾਧਾਰਨ ਤਰੀਕੇ ਦੇ ਨਾਲ ਉਸ ਦਾ ਭਰਾ ਨਹੀਂ ਮਰਿਆ, ਸਗੋਂ ਇਸ ਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੋ ਸਕਦੀ ਹੈ ਜਿਸ ਦਾ ਪਤਾ ਪੁਲਿਸ ਨੂੰ ਲਗਾਉਣਾ ਚਾਹੀਦਾ ਹੈ। ਸ਼ਰਨਜੀਤ ਦੇ ਵੱਲੋਂ ਇਹ ਰਿਪੋਰਟ ਜਾ ਕੇ ਲਿਖਵਾਈ ਗਈ। ਛੇ ਮਹੀਨੇ ਜਾਂਚ ਪੜਤਾਲ ਕੀਤੀ ਗਈ ਅਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਖੌਫਨਾਕ ਅਤੇ ਡਰਾ ਦੇਣ ਵਾਲਾ ਸੱਚ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ ਕਿ ਸਤਨਾਮ ਦੀ ਪਤਨੀ ਗੁਰਪ੍ਰੀਤ ਦੇ ਵੱਲੋਂ ਹੀ ਆਪਣੇ ਪਤੀ ਦੀ ਜਾਨ ਲੈ ਲਈ ਗਈ। ਇੱਕ ਹੱਟੇ-ਕੱਟੇ ਬੰਦੇ ਦੀ ਜਾਨ ਪਤਨੀ ਦੇ ਵੱਲੋਂ ਕਿਵੇਂ ਲਈ ਗਈ? ਕੀ ਉਹ ਉਸ ਸਮੇਂ ਘਰ ਦੇ ਵਿੱਚ ਇਕੱਲੀ ਸੀ? ਕੀ ਉਸਨੇ ਆਪਣੇ ਨਾਲ ਕਿਸੇ ਹੋਰ ਨੂੰ ਵੀ ਰਲਾਇਆ ਸੀ? ਕੀ ਕਾਰਨ ਸੀ ਕਿ ਇੱਕ ਪਤਨੀ ਨੂੰ ਆਪਣੇ ਅੱਠ ਸਾਲ ਦੇ ਵਿਆਹ ਤੋਂ ਬਾਅਦ ਪਤੀ ਦੀ ਜਾਨ ਲੈਣੀ ਪਈ? ਪਸਿਆਣਾ ਪਟਿਆਲਾ ਦਾ ਇਹ ਮਾਮਲਾ ਹੈ। ਆਖਿਰਕਾਰ ਕੀ ਕੁਝ ਹੋਇਆ ਸੀ ਇਸ ਦੇ ਵਿੱਚ? ਕਿਉਂ ਇੱਕ ਪਤਨੀ ਦੇ ਵੱਲੋਂ ਅਜਿਹਾ ਆਪਣੇ ਪਤੀ ਦੇ ਨਾਲ ਹੀ ਕੀਤਾ ਗਿਆ ਜਿਸ ਦੇ ਸਿਰ ਤੇ ਸਾਰਾ ਘਰ ਚੱਲਣਾ ਸੀ? ਜਾਣਦੇ ਹਾਂ।
ਪਤੀ ਪਤਨੀ ਵਿਆਹ ਨੂੰ ਅੱਠ ਸਾਲ ਦਾ ਸਮਾਂ, ਘਰ ਦੇ ਵਿੱਚ ਤਿੰਨ ਬੱਚੇ। ਬਾਹਰੋਂ ਦੇਖਣ ਨੂੰ ਤਾਂ ਇੰਜ ਲੱਗਦਾ ਸੀ ਕਿ ਇਹ ਸਾਰਾ ਪਰਿਵਾਰ ਖੁਸ਼ਹਾਲ ਹੈ, ਘਰ ਦੇ ਵਿੱਚ ਕੋਈ ਕਮੀ ਨਹੀਂ, ਪਰ ਫਿਰ ਵੀ ਸਤਨਾਮ ਸਿੰਘ ਨਾਮ ਦਾ ਇਹ ਵਿਅਕਤੀ, ਜਿਸ ਦੀ ਉਮਰ ਚਾਲੀ ਸਾਲ ਦੀ ਸੀ, ਅਤੇ ਉਸ ਦੀ ਪਤਨੀ ਗੁਰਪ੍ਰੀਤ ਕੌਰ, ਘਰ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਹੋਏ ਸੀ ਕਿ ਨਿਤ ਦਿਨ ਕਲੇਸ਼ ਹੁੰਦਾ ਸੀ। ਪਤਨੀ ਗੁਰਪ੍ਰੀਤ ਕੌਰ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਪਰ ਉਹ ਆਪਣੀ ਜ਼ਿੰਦਗੀ ਵੀ ਜਿਉਣਾ ਚਾਹੁੰਦੀ ਸੀ ਆਪਣੇ ਬੱਚਿਆਂ ਦੇ ਨਾਲ ਅਤੇ ਨਹੀਂ ਚਾਹੁੰਦੀ ਸੀ ਕਿ ਉਸ ਦਾ ਭਵਿੱਖ ਅਤੇ ਬਾਕੀ ਦੀਆਂ ਇੱਛਾਵਾਂ ਉਹ ਮਾਰ ਕੇ ਜੀਏ। ਇਸ ਦੇ ਚਲਦੇ ਹੋਏ ਉਸਨੇ ਇੱਕ ਸਕੀਮ ਬਣਾਈ, ਇੰਨਾ ਵੱਡਾ ਸ਼ੜਯੰਤਰ ਰਚਿਆ ਜਿਸ ਦੇ ਵਿੱਚ ਆਪਣੇ ਪਤੀ ਦੀ ਉਸਨੇ ਜਾਨ ਲਈ। ਸ਼ੁਰੂਆਤੀ ਸਮੇਂ ਦੇ ਵਿੱਚ ਇਹੀ ਉਸਨੇ ਸਭ ਨੂੰ ਕਿਹਾ ਸੀ ਜਦੋਂ ਪਤੀ ਮਰਿਆ ਕਿ ਇਸ ਨੂੰ ਸੱਪ ਨੇ ਡੰਗ ਲਿਆ। ਸਭ ਕੁਝ ਉਹੀ ਕੀਤਾ ਗਿਆ ਜਿਵੇਂ ਕਿ ਕਿਸੇ ਦੇ ਮਰਨ ਤੋਂ ਬਾਅਦ ਕੀਤਾ ਜਾਂਦਾ ਹੈ। ਹਰੇਕ ਨੂੰ ਇਹੀ ਯਕੀਨ ਹੋ ਰਿਹਾ ਸੀ ਕਿ ਕਿਸੇ ਤਰੀਕੇ ਦੇ ਨਾਲ ਇਹ ਮਰ ਗਿਆ ਹੋਣਾ, ਸੱਪ ਲੜ ਗਿਆ ਹੋਣਾ। ਪਰ ਕੁਝ ਸਮੇਂ ਬਾਅਦ ਹੀ ਜਦੋਂ ਮ੍ਰਿਤਕ ਦੀ ਭੈਣ ਸ਼ਰਨਜੀਤ ਕੌਰ ਜਾ ਕੇ ਪੁਲਿਸ ਦੇ ਕੋਲ ਰਿਪੋਰਟ ਲਿਖਵਾਉਂਦੀ ਹੈ, ਕਿਉਂਕਿ ਉਸ ਨੂੰ ਆਪਣੀ ਇਸ ਭਾਬੀ ਦੇ ਉੱਪਰ ਸ਼ੱਕ ਸੀ, ਫਿਰ ਪੁਲਿਸ ਨੇ ਜਾਂਚ ਪੜਤਾਲ ਦੇ ਵਿੱਚ ਉਹ ਸਾਰੇ ਸਬੂਤ ਕੱਢ ਲਿਆਂਦੇ, ਜਿਸ ਤੋਂ ਪਤਾ ਲੱਗਿਆ ਕਿ ਇਹ ਕੋਈ ਸੁਭਾਵਿਕ ਮੌਤ ਨਹੀਂ, ਸਗੋਂ ਇਸ ਬੰਦੇ ਦੀ ਪਤਨੀ ਦੇ ਵੱਲੋਂ ਹੀ ਇਸ ਨੂੰ ਮਾਰਿਆ ਗਿਆ। ਹੁਣ ਇਹ ਪਤਨੀ ਇਕੱਲੀ ਤਾਂ ਉਸ ਨੂੰ ਨਹੀਂ ਮਾਰ ਸਕਦੀ ਸੀ, ਜਿਸ ਦੇ ਚਲਦੇ ਹੋਏ ਇਸ ਨੇ ਆਪਣੇ ਨਾਲ ਆਪਣੀ ਨੌਕਰਾਣੀ ਨੂੰ ਵੀ ਰਲਾ ਲਿਆ। ਇਸ ਦਾ ਨਾਮ ਮਨਪ੍ਰੀਤ ਕੌਰ ਸੀ।
ਭਰੋਸੇਮੰਦ ਨੌਕਰਾਣੀ ਸੀ, ਜਿਸ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਗੁਰਪ੍ਰੀਤ ਕੌਰ ਨੇ ਜ਼ਹਿਰ ਦਾ ਟੀਕਾ ਲਾਇਆ। ਇਹ ਜ਼ਹਿਰ ਦਾ ਟੀਕਾ ਪੈਰਾਂ ਦੇ ਵਿੱਚ ਲਗਾਇਆ ਗਿਆ। ਜਿਸ ਸਮੇਂ ਤੋਂ ਇਹ ਖੁਲਾਸਾ ਹੋਇਆ ਕਿ ਇਸ ਔਰਤਾਂ ਨੇ ਹੀ, ਇਹਨਾਂ ਔਰਤਾਂ ਨੇ ਦੋਵਾਂ ਨੇ ਮਿਲ ਕੇ ਹੀ ਸਤਨਾਮ ਸਿੰਘ ਦੀ ਜਾਨ ਲਈ ਹੈ, ਉਸ ਸਮੇਂ ਤੋਂ ਹੀ ਇਹ ਦੋਵੇਂ ਜਣੀਆਂ ਫਰਾਰ ਨੇ। ਇਹ ਨੌਕਰਾਣੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਇਹਦਾ ਟਿਕਾਣਾ ਸਮਾਣਾ ਰਤਨਹੇੜੀ ਦਾ ਰਹਿਣ ਵਾਲੀ ਹੈ। ਇਹ ਦੋਹਾਂ ਦੇ ਫੜੇ ਜਾਣ ਤੋਂ ਬਾਅਦ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ, ਜਿੱਥੇ ਆਪਣੇ ਘਰ ਦੇ ਵਿੱਚ ਰਹਿੰਦਾ ਹੋਇਆ ਵਿਅਕਤੀ ਸੁਰੱਖਿਅਤ ਨਹੀਂ ਹੈ, ਇੱਕ ਜਾਣਾ ਦੂਸਰੇ ਜਾਣੇ ਨੂੰ ਇਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰਦਾ ਹੈ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਘਰ ਦੇ ਵਿੱਚ ਬੈਠੇ-ਬੈਠੇ ਸਾਡੇ ਨਾਲ ਇੰਜ ਵੀ ਹੋ ਸਕਦਾ ਹੈ।
ਸਤਨਾਮ ਸਿੰਘ, ਉਮਰ ਚਾਲੀ ਸਾਲ। ਫਰਵਰੀ ਦੋ ਹਜ਼ਾਰ ਬਾਈ ਦਾ ਇਹ ਮਾਮਲਾ ਜਦੋਂ ਸਤਨਾਮ ਸਿੰਘ ਦੀ ਮੌਤ ਹੁੰਦੀ ਹੈ, ਘਰ ਦੇ ਵਿੱਚ ਹੀ ਉਹ ਮੌਜੂਦ ਸੀ। ਇਸ ਤੋਂ ਬਾਅਦ ਆਮ ਜਿਹੀ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਕਿ ਇਹ ਸਾਧਾਰਨ ਤੌਰ ਤੇ ਸਤਨਾਮ ਦੀ ਜਾਨ ਗਈ ਹੈ। ਪਤਨੀ ਗੁਰਪ੍ਰੀਤ ਕੌਰ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਘਰ ਦੇ ਅੰਦਰ ਹੀ ਸੀ, ਪਤਾ ਨਹੀਂ ਕੀ ਹੋਇਆ ਤੇ ਉਹਨਾਂ ਦੀ ਜਾਨ ਚਲੀ ਗਈ। ਸੱਪ ਦਾ ਕੱਟਣਾ ਬਾਅਦ ਦੇ ਵਿੱਚ ਇਸ ਦਾ ਕਾਰਨ ਪਰਿਵਾਰਕ ਮੈਂਬਰਾਂ ਨੇ ਦੱਸਿਆ ਸੀ। ਅੱਠ ਸਾਲ ਹੋ ਚੁੱਕੇ ਸੀ ਸਤਨਾਮ ਸਿੰਘ ਅਤੇ ਗੁਰਪ੍ਰੀਤ ਕੌਰ ਦੇ ਵਿਆਹ ਨੂੰ। ਵਿਆਹ ਤੋਂ ਬਾਅਦ ਘਰ ਦੇ ਵਿੱਚ ਤਿੰਨ ਬੱਚੇ ਵੀ ਸੀ ਅਤੇ ਇਸ ਪੂਰੀ ਕਹਾਣੀ ਦੇ ਵਿੱਚ ਨਵਾਂ ਮੋੜ ਉਦੋਂ ਆਉਂਦਾ ਹੈ ਜਦੋਂ ਸਤਨਾਮ ਦੀ ਭੈਣ, ਯਾਨੀ ਕਿ ਇਹਨਾਂ ਬੱਚਿਆਂ ਦੀ ਭੂਆ, ਪੁਲਿਸ ਦੇ ਕੋਲ ਜਾਂਦੀ ਹੈ ਅਤੇ ਆਖਦੀ ਹੈ ਕਿ ਇਹ ਕੋਈ ਸਾਧਾਰਨ ਤਰੀਕੇ ਦੇ ਨਾਲ ਉਸ ਦਾ ਭਰਾ ਨਹੀਂ ਮਰਿਆ, ਸਗੋਂ ਇਸ ਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੋ ਸਕਦੀ ਹੈ ਜਿਸ ਦਾ ਪਤਾ ਪੁਲਿਸ ਨੂੰ ਲਗਾਉਣਾ ਚਾਹੀਦਾ ਹੈ। ਸ਼ਰਨਜੀਤ ਦੇ ਵੱਲੋਂ ਇਹ ਰਿਪੋਰਟ ਜਾ ਕੇ ਲਿਖਵਾਈ ਗਈ, ਛੇ ਮਹੀਨੇ ਜਾਂਚ ਪੜਤਾਲ ਕੀਤੀ ਗਈ ਅਤੇ ਹੁਣ ਇਸ ਮਾਮਲੇ ਦੇ ਵਿੱਚ ਇੱਕ ਖੌਫਨਾਕ ਅਤੇ ਡਰਾ ਦੇਣ ਵਾਲਾ ਸੱਚ ਸਾਹਮਣੇ ਆਇਆ, ਜਿਸ ਨੂੰ ਸੁਣ ਕੇ ਕਿਸੇ ਨੂੰ ਵੀ ਯਕੀਨ ਨਹੀਂ ਹੋਇਆ ਕਿ ਸਤਨਾਮ ਦੀ ਪਤਨੀ ਗੁਰਪ੍ਰੀਤ ਦੇ ਵੱਲੋਂ ਹੀ ਆਪਣੇ ਪਤੀ ਦੀ ਜਾਨ ਲੈ ਲਈ ਗਈ। ਇੱਕ ਹੱਟੇ-ਕੱਟੇ ਬੰਦੇ ਦੀ ਜਾਨ ਪਤਨੀ ਦੇ ਵੱਲੋਂ ਕਿਵੇਂ ਲਈ ਗਈ? ਕੀ ਉਹ ਉਸ ਸਮੇਂ ਘਰ ਦੇ ਵਿੱਚ ਇਕੱਲੀ ਸੀ? ਕੀ ਉਸਨੇ ਆਪਣੇ ਨਾਲ ਕਿਸੇ ਹੋਰ ਨੂੰ ਵੀ ਰਲਾਇਆ ਸੀ? ਕੀ ਕਾਰਨ ਸੀ ਕਿ ਇੱਕ ਪਤਨੀ ਨੂੰ ਆਪਣੇ ਅੱਠ ਸਾਲ ਦੇ ਵਿਆਹ ਤੋਂ ਬਾਅਦ ਪਤੀ ਦੀ ਜਾਨ ਲੈਣੀ ਪਈ? ਪਸਿਆਣਾ ਪਟਿਆਲਾ ਦਾ ਇਹ ਮਾਮਲਾ ਹੈ। ਆਖਿਰਕਾਰ ਕੀ ਕੁਝ ਹੋਇਆ ਸੀ ਇਸ ਦੇ ਵਿੱਚ? ਕਿਉਂ ਇੱਕ ਪਤਨੀ ਦੇ ਵੱਲੋਂ ਅਜਿਹਾ ਆਪਣੇ ਪਤੀ ਦੇ ਨਾਲ ਹੀ ਕੀਤਾ ਗਿਆ ਜਿਸ ਦੇ ਸਿਰ ਤੇ ਸਾਰਾ ਘਰ ਚੱਲਣਾ ਸੀ? ਜਾਣਦੇ ਹਾਂ।
ਪਤੀ ਪਤਨੀ ਵਿਆਹ ਨੂੰ ਅੱਠ ਸਾਲ ਦਾ ਸਮਾਂ, ਘਰ ਦੇ ਵਿੱਚ ਤਿੰਨ ਬੱਚੇ। ਬਾਹਰੋਂ ਦੇਖਣ ਨੂੰ ਤਾਂ ਇੰਜ ਲੱਗਦਾ ਸੀ ਕਿ ਇਹ ਸਾਰਾ ਪਰਿਵਾਰ ਖੁਸ਼ਹਾਲ ਹੈ, ਘਰ ਦੇ ਵਿੱਚ ਕੋਈ ਕਮੀ ਨਹੀਂ, ਪਰ ਫਿਰ ਵੀ ਸਤਨਾਮ ਸਿੰਘ ਨਾਮ ਦਾ ਇਹ ਵਿਅਕਤੀ, ਜਿਸ ਦੀ ਉਮਰ ਚਾਲੀ ਸਾਲ ਦੀ ਸੀ, ਅਤੇ ਉਸ ਦੀ ਪਤਨੀ ਗੁਰਪ੍ਰੀਤ ਕੌਰ, ਘਰ ਦੇ ਵਿੱਚ ਇਹੋ ਜਿਹੇ ਹਾਲਾਤ ਬਣੇ ਹੋਏ ਸੀ ਕਿ ਨਿਤ ਦਿਨ ਕਲੇਸ਼ ਹੁੰਦਾ ਸੀ। ਪਤਨੀ ਗੁਰਪ੍ਰੀਤ ਕੌਰ ਇਸ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਪਰ ਉਹ ਆਪਣੀ ਜ਼ਿੰਦਗੀ ਵੀ ਜਿਉਣਾ ਚਾਹੁੰਦੀ ਸੀ ਆਪਣੇ ਬੱਚਿਆਂ ਦੇ ਨਾਲ ਅਤੇ ਨਹੀਂ ਚਾਹੁੰਦੀ ਸੀ ਕਿ ਉਸ ਦਾ ਭਵਿੱਖ ਅਤੇ ਬਾਕੀ ਦੀਆਂ ਇੱਛਾਵਾਂ ਉਹ ਮਾਰ ਕੇ ਜੀਏ। ਇਸ ਦੇ ਚਲਦੇ ਹੋਏ ਉਸਨੇ ਇੱਕ ਸਕੀਮ ਬਣਾਈ, ਇੰਨਾ ਵੱਡਾ ਸ਼ੜਯੰਤਰ ਰਚਿਆ ਜਿਸ ਦੇ ਵਿੱਚ ਆਪਣੇ ਪਤੀ ਦੀ ਉਸਨੇ ਜਾਨ ਲਈ।
ਸ਼ੁਰੂਆਤੀ ਸਮੇਂ ਦੇ ਵਿੱਚ ਹੀ ਉਸਨੇ ਸਭ ਨੂੰ ਕਿਹਾ ਸੀ ਜਦੋਂ ਪਤੀ ਮਰਿਆ ਕਿ ਇਸ ਨੂੰ ਸੱਪ ਨੇ ਡੰਗ ਲਿਆ। ਸਭ ਕੁਝ ਉਹੀ ਕੀਤਾ ਗਿਆ ਜਿਵੇਂ ਕਿ ਕਿਸੇ ਦੇ ਮਰਨ ਤੋਂ ਬਾਅਦ ਕੀਤਾ ਜਾਂਦਾ ਹੈ। ਹਰੇਕ ਨੂੰ ਇਹੀ ਯਕੀਨ ਹੋ ਰਿਹਾ ਸੀ ਕਿ ਕਿਸੇ ਤਰੀਕੇ ਦੇ ਨਾਲ ਇਹ ਮਰ ਗਿਆ ਹੋਣਾ, ਸੱਪ ਲੜ ਗਿਆ ਹੋਣਾ। ਪਰ ਕੁਝ ਸਮੇਂ ਬਾਅਦ ਹੀ ਜਦੋਂ ਮ੍ਰਿਤਕ ਦੀ ਭੈਣ ਸ਼ਰਨਜੀਤ ਕੌਰ ਜਾ ਕੇ ਪੁਲਿਸ ਦੇ ਕੋਲ ਰਿਪੋਰਟ ਲਿਖਵਾਉਂਦੀ ਹੈ, ਕਿਉਂਕਿ ਉਸ ਨੂੰ ਆਪਣੀ ਇਸ ਭਾਬੀ ਦੇ ਉੱਪਰ ਸ਼ੱਕ ਸੀ, ਫਿਰ ਪੁਲਿਸ ਨੇ ਜਾਂਚ ਪੜਤਾਲ ਦੇ ਵਿੱਚ ਉਹ ਸਾਰੇ ਸਬੂਤ ਕੱਢ ਲਿਆਂਦੇ, ਜਿਸ ਤੋਂ ਪਤਾ ਲੱਗਿਆ ਕਿ ਇਹ ਕੋਈ ਸੁਭਾਵਿਕ ਮੌਤ ਨਹੀਂ, ਸਗੋਂ ਇਸ ਬੰਦੇ ਦੀ ਪਤਨੀ ਦੇ ਵੱਲੋਂ ਹੀ ਇਸ ਨੂੰ ਮਾਰਿਆ ਗਿਆ। ਹੁਣ ਇਹ ਪਤਨੀ ਇਕੱਲੀ ਤਾਂ ਉਸ ਨੂੰ ਨਹੀਂ ਮਾਰ ਸਕਦੀ ਸੀ, ਜਿਸ ਦੇ ਚਲਦੇ ਹੋਏ ਇਸ ਨੇ ਆਪਣੇ ਨਾਲ ਆਪਣੀ ਨੌਕਰਾਣੀ ਨੂੰ ਵੀ ਰਲਾ ਲਿਆ। ਇਸ ਦਾ ਨਾਮ ਮਨਪ੍ਰੀਤ ਕੌਰ ਸੀ। ਭਰੋਸੇਮੰਦ ਨੌਕਰਾਣੀ ਸੀ, ਜਿਸ ਦੇ ਨਾਲ ਮਿਲ ਕੇ ਆਪਣੇ ਪਤੀ ਨੂੰ ਗੁਰਪ੍ਰੀਤ ਕੌਰ ਨੇ ਜ਼ਹਿਰ ਦਾ ਟੀਕਾ ਲਾਇਆ। ਇਹ ਜ਼ਹਿਰ ਦਾ ਟੀਕਾ ਪੈਰਾਂ ਦੇ ਵਿੱਚ ਲਗਾਇਆ ਗਿਆ। ਜਿਸ ਸਮੇਂ ਤੋਂ ਇਹ ਖੁਲਾਸਾ ਹੋਇਆ ਕਿ ਇਸ ਔਰਤਾਂ ਨੇ ਹੀ, ਇਹਨਾਂ ਔਰਤਾਂ ਨੇ ਦੋਵਾਂ ਨੇ ਮਿਲ ਕੇ ਹੀ ਸਤਨਾਮ ਸਿੰਘ ਦੀ ਜਾਨ ਲਈ ਹੈ, ਉਸ ਸਮੇਂ ਤੋਂ ਹੀ ਇਹ ਦੋਵੇਂ ਜਣੀਆਂ ਫਰਾਰ ਨੇ। ਇਹ ਨੌਕਰਾਣੀ ਜਿਸ ਦਾ ਨਾਮ ਮਨਪ੍ਰੀਤ ਕੌਰ ਹੈ, ਇਹਦਾ ਟਿਕਾਣਾ ਸਮਾਣਾ ਰਤਨਹੇੜੀ ਦਾ ਰਹਿਣ ਵਾਲੀ ਹੈ। ਇਹ ਦੋਹਾਂ ਦੇ ਫੜੇ ਜਾਣ ਤੋਂ ਬਾਅਦ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਪਰ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਇਹ ਖਬਰ, ਜਿੱਥੇ ਆਪਣੇ ਘਰ ਦੇ ਵਿੱਚ ਰਹਿੰਦਾ ਹੋਇਆ ਵਿਅਕਤੀ ਸੁਰੱਖਿਅਤ ਨਹੀਂ ਹੈ, ਇੱਕ ਜਾਣਾ ਦੂਸਰੇ ਜਾਣੇ ਨੂੰ ਇਸ ਤਰ੍ਹਾਂ ਦੇ ਨਾਲ ਬੇਰਹਿਮੀ ਦੇ ਨਾਲ ਮਾਰਦਾ ਹੈ ਕਿ ਕੋਈ ਸੋਚ ਵੀ ਨਹੀਂ ਸਕਦਾ ਕਿ ਘਰ ਦੇ ਵਿੱਚ ਬੈਠੇ-ਬੈਠੇ ਸਾਡੇ ਨਾਲ ਇੰਜ ਵੀ ਹੋ ਸਕਦਾ ਹੈ।